ਸਤਿਗੁਰ ਦੀ ਪਾਵਨ ਬਾਣੀ ਦੇ ਅੰਦਰ ਅਨੇਕਾਂ ਵਾਰ ਮਨ ਸ਼ਬਦ ਵਰਤਿਆ ਗਿਆ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀ ਨੇ ਮਾਰੂ ਰਾਗ ਦੇ ਅੰਦਰ ਇੱਕ ਸ਼ਬਦ ਉਚਾਰਨ ਕੀਤਾ, ਜਿਸ ਦੀਆਂ ਇਹ ਪਾਵਨ ਪੰਕਤੀਆਂ, ਇਸ ਮਨ ਕੋ ਕੋਈ ਖੋਜੋ ਭਾਈ। ਗੁਰੂ ਅਮਰਦਾਸ ਮਹਾਰਾਜ ਜੀ ਆਖਦੇ ਨੇ ਕਿ ਹੇ ਭਾਈ, ਕੋਈ ਇਸ ਮਨ ਨੂੰ ਖੋਜੇ। ਜਗਿਆਸੂ ਨੇ ਸਵਾਲ ਕੀਤਾ ਵੀ ਮਹਾਰਾਜ, ਇਸ ਮਨ ਨੂੰ ਖੋਜਣ ਨਾਲ ਕੀ ਹੁੰਦਾ ਹੈ? ਤੇ ਗੁਰੂ ਮਹਾਰਾਜ ਆਖਦੇ ਨੇ, ਮਨ ਖੋਜਤ ਨਾਮ ਨੌ ਨਿਧ ਪਾਈ। ਮਨ ਨੂੰ ਖੋਜਿਆ ਮਹਾਰਾਜ ਆਖਦੇ ਨੇ ਨਾਮ ਦੀ ਪ੍ਰਾਪਤੀ, ਨੌ ਨਿਧੀਆਂ ਖਜ਼ਾਨੇ ਦੀ ਪ੍ਰਾਪਤੀ ਹੋ ਜਾਂਦੀ ਹੈ। ਮਨੁੱਖ ਸਹੀ ਮਾਇਨੇ ਵਿੱਚ ਅਮੀਰ ਹੋ ਜਾਂਦਾ ਹੈ। ਹੁਣ ਇਸੇ ਪੰਕਤੀ ਨੂੰ ਗੌੜੀ ਰਾਗ ਅੰਦਰ ਕਬੀਰ ਸਾਹਿਬ ਨੇ ਵੀ ਉਚਾਰਨ ਕੀਤਾ ਹੈ। ਇਹ ਪੰਕਤੀ ਦੋ ਵਾਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਆਈ, ਇੱਕ ਵਾਰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਤੇ ਇੱਕ ਵਾਰ ਬਾਬਾ ਕਬੀਰ ਸਾਹਿਬ ਨੇ ਇਸ ਪੰਕਤੀ ਨੂੰ ਉਚਾਰਨ ਕੀਤਾ ਹੈ। ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੁਟੇ ਮਨ ਕਹਾਂ ਸਮਾਈ। ਗੌੜੀ ਗੁਆਰੇਰੀ ਬਾਬਾ ਕਬੀਰ ਸਾਹਿਬ ਦੀ ਬਾਣੀ ਹੈ। ਹੁਣ ਇੱਥੇ ਬਾਬਾ ਕਬੀਰ ਸਾਹਿਬ ਵੀ ਇਹ ਗੱਲ ਕਹਿ ਰਹੇ ਨੇ ਵੀ ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਉਹ ਆਖਦੇ ਨੇ ਵੀ ਜਦੋਂ ਇਹ ਸਰੀਰ ਨਾਸ਼ ਹੋ ਜਾਂਦਾ, ਬਿਨਸ ਜਾਂਦਾ, ਮਨ ਕਿੱਥੇ ਜਾ ਕੇ ਸਮਾ ਜਾਂਦਾ? ਇਹਦਾ ਮਤਲਬ ਮਨ ਕੀ ਚੀਜ਼ ਹੈ? ਹੁਣ ਗੁਰਬਾਣੀ ਵਿੱਚ ਸਤਿਗੁਰ ਪਾਤਸ਼ਾਹ ਜੀ ਮਨ ਨੂੰ ਖੋਜਣ ਦੀ ਗੱਲ ਕਰ ਰਹੇ ਨੇ ਤੇ ਮਨ ਨੂੰ ਕਿਵੇਂ ਖੋਜਿਆ ਜਾਂਦਾ ਹੈ, ਮਨ ਕਿਵੇਂ ਖੋਜੀਏ? ਤਾਂ ਸਭ ਤੋਂ ਪਹਿਲਾਂ ਜਿਹੜਾ ਵਿਅਕਤੀ ਆਪਣੇ ਆਪ ਦੀ ਸਵੈ ਪੜਚੋਲ ਕਰਦਾ ਹੈ, ਆਪਣੇ ਆਪ ਦੀ ਪਰਖ ਕਰਦਾ ਹੈ, ਆਪਣੇ ਅੰਦਰ ਝਾਤੀ ਮਾਰਦਾ ਹੈ, ਆਪਣੇ ਗੁਣਾਂ ਔਗਣਾਂ ਦੀ ਵਿਚਾਰ ਕਰਦਾ ਹੈ, ਜਿਹੜਾ ਆਪਣੇ ਜੀਵਨ ਦੇ ਵਿੱਚ ਹੰਕਾਰ ਦੇ ਪੱਖ ਤੋਂ ਹੋਏ ਲਾਸ ਨੁਕਸਾਨ ਨੂੰ ਵਿਚਾਰਦਾ ਹੈ ਵੀ ਅੱਜ ਤੱਕ ਮੈਨੂੰ ਕੀ ਨੁਕਸਾਨ ਹੋਇਆ ਤੇ ਕੀ ਲਾਭ ਹੋਇਆ, ਕਿੰਨੇ ਮੇਰੇ ਵਿੱਚ ਗੁਣ ਹਨ ਤੇ ਕਿੰਨੇ ਔਗਣ ਹਨ, ਕਿੰਨਾ ਮੇਰਾ ਜੀਵਨ ਚੰਗਿਆਈ ਦੇ ਪੱਖ ਵਾਲਾ ਹੈ ਤੇ ਕਿੰਨਾ ਬੁਰਿਆਈ ਦੇ ਪੱਖ ਵਾਲਾ ਹੈ। ਆਪਣੇ ਆਪ ਨੂੰ ਪੜ੍ਹਨਾ, ਆਪਣੇ ਆਪ ਦੀ ਪੜਚੋਲ ਕਰਨਾ, ਆਪਣੇ ਅੰਦਰ ਝਾਤੀ ਮਾਰ ਲੈਣੀ ਤੇ ਗੁਰੂ ਦੀ ਸਿੱਖਿਆ ਲੈ ਕੇ ਆਪਣੇ ਜੀਵਨ ਨੂੰ ਉਸ ਰਾਹ ਤੇ ਤੋਰਨ ਦਾ ਉਦਮ ਕਰਨਾ ਹੀ ਮਨ ਨੂੰ ਖੋਜਣਾ ਹੈ। ਜਿਹੜਾ ਵਿਅਕਤੀ ਗੁਰਬਾਣੀ ਨੂੰ ਪੜ੍ਹ ਕੇ ਸਮਝ ਕੇ ਉਸ ਉੱਤੇ ਚੱਲਣ ਦਾ ਯਤਨ ਕਰਦਾ ਹੈ, ਉਹੀ ਮਨ ਦੀ ਖੋਜ ਹੈ। ਸਤਿਗੁਰ ਪਾਤਸ਼ਾਹ ਜੀ ਆਖਦੇ ਨੇ ਵੀ ਮਨ ਨੂੰ ਜਦੋਂ ਬੰਦਾ ਖੋਜਦਾ ਹੈ ਨਾ, ਤਾਂ ਉਸ ਸਮੇਂ ਸਹੀ ਤੇ ਗਲਤ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ ਵੀ ਕੀ ਸਹੀ ਹੈ ਤੇ ਜੀਵਨ ਵਿੱਚ ਕੀ ਗਲਤ ਹੈ, ਉਹਦੀ ਸਾਨੂੰ ਸਮਝ ਆਉਣੀ ਸ਼ੁਰੂ ਹੁੰਦੀ ਹੈ। ਅਗਲੀ ਗੱਲ ਕਰੀਏ ਤੇ ਗੁਰੂ ਮਹਾਰਾਜ ਨੇ ਬਾਣੀ ਦੇ ਅੰਦਰ ਮਨੁੱਖ ਨੂੰ ਇਸ ਮਨ ਨੂੰ ਖੋਜਣ ਦੀ ਗੱਲ ਕੀਤੀ ਹੈ ਤੇ ਜਿਹੜੇ ਇਸ ਮਨ ਨੂੰ ਖੋਜ ਲੈਂਦੇ ਹਨ ਫਿਰ ਉਹ ਸੁਖੀ ਹੋ ਜਾਂਦੇ ਹਨ। ਬਾਬਾ ਕਬੀਰ ਸਾਹਿਬ ਆਖਦੇ ਨੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਤੂੰ ਰੋਜ਼ ਖੋਜਿਆ ਕਰ ਤੇ ਆਪਣੇ ਅੰਦਰ ਹੀ ਖੋਜਿਆ ਕਰ। ਜਿਵੇਂ ਜਿਵੇਂ ਖੋਜੇਗਾ ਤੇਰੇ ਅੰਦਰੋਂ ਪਰੇਸ਼ਾਨੀਆਂ ਖਤਮ ਹੁੰਦੀਆਂ ਜਾਣਗੀਆਂ। ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗਿਰੀ ਨਾਹੇ, ਇਹ ਇੱਕ ਦੁਨੀਆ ਕੀ ਹੈ? ਮੈਜਿਕ ਸ਼ੋਅ ਹੈ, ਇੱਕ ਜਾਦੂ ਹੈ, ਇੱਕ ਛਲਾਵਾ ਹੈ, ਤੇਰੇ ਹੱਥ ਪੱਲੇ ਕੁਛ ਵੀ ਲੱਗਣ ਵਾਲਾ ਨਹੀਂ ਹੈ। ਹੁਣ ਇਹ ਪੰਕਤੀ ਕਿਉਂ ਬਾਬਾ ਕਬੀਰ ਸਾਹਿਬ ਨੇ ਉਚਾਰਨ ਕੀਤੀ? ਉਹ ਅੰਦਰ ਦੀ ਖੋਜ ਦਾ ਜ਼ਿਕਰ ਕਿਉਂ ਕਰਦੇ ਨੇ ਤੇ ਉਹ ਇਹ ਜੋ ਦੁਨੀਆ ਸ਼ਹਿਰ ਮੇਲਾ ਦੀ ਗੱਲ ਕਿਉਂ ਕਰਦੇ ਨੇ? ਉਹਦਾ ਕਾਰਨ ਹੈ ਕਿ ਬੰਦੇ ਨੇ ਅੱਜ ਤੱਕ ਖੋਜ ਦੀਆਂ ਚਾਰ ਚੀਜ਼ਾਂ ਸਾਹਮਣੇ ਰੱਖੀਆਂ ਨੇ। ਸਭ ਤੋਂ ਪਹਿਲਾਂ ਮਨੁੱਖ ਨੇ ਧਰਤੀ ਦੀ ਖੋਜ ਕੀਤੀ ਹੈ, ਧਰਤੀ ਨੂੰ ਖੋਜਿਆ। ਬੰਦੇ ਨੇ ਧਰਤੀ ਖੋਜ ਕੇ ਅਨੇਕਾਂ ਕੁਝ ਪੈਦਾ ਕਰ ਲਿਆ, ਹਾਸਲ ਕਰ ਲਿਆ। ਤੁਸੀਂ ਵੇਖੋ ਅੱਜ ਵੀ ਯਤਨ ਨੇ ਵੀ ਧਰਤੀ ਨੂੰ ਬੰਦਾ ਖੋਜ ਰਿਹਾ ਹੈ ਵੀ ਸ਼ਾਇਦ ਕੁਝ ਮਿਲ ਜਾਵੇ, ਕੁਝ ਪ੍ਰਾਪਤ ਹੋ ਜਾਵੇ। ਧਰਤੀ ਦਾ ਕੋਨਾ ਕੋਨਾ ਖੋਜਣ ਦੇ ਯਤਨ ਹੋ ਰਹੇ ਨੇ। ਦਿਨ ਰਾਤ ਬੰਦਾ ਧਰਤੀ ਦੀ ਖੋਜ ਕਰ ਰਿਹਾ ਔਰ ਇੱਥੋਂ ਤੱਕ ਨਹੀਂ ਕਦੋਂ ਬਣੀ, ਕਦੋਂ ਬਿਨਸੇਗੀ, ਕਿਵੇਂ ਬਣੀ, ਇਹ ਸਾਰੀਆਂ ਵਿਚਾਰਾਂ ਲੈ ਕੇ ਮਨੁੱਖ ਯਤਨਸ਼ੀਲ ਹੈ। ਕਰੋੜਾਂ ਅਰਬਾਂ ਰੁਪਈਆ ਖਰਚ ਚੁੱਕਿਆ ਹੈ ਤੇ ਖਰਚਿਆ ਜਾ ਰਿਹਾ ਤੇ ਅੱਗੇ ਵੀ ਖਰਚਿਆ ਜਾਏਗਾ।
ਹੁਣ ਬੰਦੇ ਨੇ ਧਰਤੀ ਨੂੰ ਖੋਜਿਆ, ਸੰਤੁਸ਼ਟੀ ਨਹੀਂ ਹੋਈ, ਤਾਂ ਇਹਨੇ ਪਹਾੜਾਂ ਵੱਲ ਰੁਖ ਕਰ ਲਿਆ। ਵੱਡੇ ਵੱਡੇ ਪਹਾੜ ਨੇ, ਬੰਦੇ ਨੇ ਪਹਾੜਾਂ ਨੂੰ ਖੋਜਣਾ ਸ਼ੁਰੂ ਕੀਤਾ। ਹੱਥ ਕੀ ਲੱਗਿਆ? ਸੋਨਾ, ਚਾਂਦੀ, ਤਾਂਬਾ, ਲੋਹਾ, ਧਾਤਾਂ ਹੱਥ ਲੱਗੀਆਂ, ਬੰਦੇ ਨੂੰ ਸੰਤੁਸ਼ਟੀ ਨਹੀਂ ਹੋਈ। ਤੀਸਰੀ ਚੀਜ਼, ਬੰਦੇ ਨੇ ਪਾਣੀ ਨੂੰ ਖੋਜਿਆ, ਸਾਗਰਾਂ ਨੂੰ ਖੋਜਿਆ, ਔਰ ਅੱਜ ਤੁਸੀਂ ਵੇਖੋ ਬਿਲਕੁਲ ਥੱਲੇ ਸਤਹ ਤੇ ਜਾ ਕੇ, ਕਈ ਕਿਲੋਮੀਟਰ ਥੱਲੇ ਜਾ ਕੇ ਬੰਦਾ ਇਹ ਖੋਜ ਕਰ ਰਿਹਾ ਹੈ ਵੀ ਇਹਦੇ ਥੱਲੇ ਹੈ ਕੀ ਹੈ, ਕਿੰਨੇ ਪ੍ਰਕਾਰ ਦੇ ਜੀਵ ਰਹਿੰਦੇ ਨੇ ਪਾਣੀ ਵਿੱਚ, ਥੱਲੇ ਕੀ ਵਰਤਾਰਾ ਹੋ ਰਿਹਾ ਹੈ। ਬੰਦਾ ਉਹ ਦਿਨ ਬੈ ਦਿਨ ਥੱਲੇ ਜਾ ਰਿਹਾ ਹੈ, ਉਹ ਸਾਗਰਾਂ ਨੂੰ ਖੋਜ ਰਿਹਾ ਹੈ, ਧਰਤੀ ਨੂੰ ਖੋਜ ਰਿਹਾ ਹੈ, ਪਹਾੜਾਂ ਨੂੰ ਖੋਜ ਰਿਹਾ ਹੈ, ਅਸਮਾਨ ਨੂੰ ਖੋਜ ਰਿਹਾ ਹੈ। ਤੁਸੀਂ ਵੇਖੋ ਅੱਜ ਜਿਹੜੀ ਵਿਗਿਆਨਕ ਵਿਚਾਰਧਾਰਾ ਕਿ ਮਨੁੱਖ ਪਹਿਲਾਂ ਧਰਤੀ ਨੂੰ ਖੋਜਦਾ ਹੈ, ਪਹਾੜਾਂ ਨੂੰ, ਸਾਗਰਾਂ ਨੂੰ, ਤੇ ਅੱਜ ਚੰਨ ਤੇ, ਮੰਗਲ ਤੇ, ਉਸ ਤੋਂ ਅੱਗੇ ਵੀ ਬੰਦੇ ਨੇ ਯਤਨ ਕੀਤੇ ਨੇ। ਤੇ ਮੈਂ ਹੁਣ ਅੱਜ ਦੀ ਖਬਰ ਪੜ੍ਹ ਰਿਹਾ ਸਾਂ, ਚਾਈਨਾ ਤੇ ਰਸ਼ੀਆ ਉਹਨਾਂ ਨੇ ਇੱਕ ਸਾਈਨ ਕੀਤਾ ਪ੍ਰੋਜੈਕਟ ਦੇ ਉੱਤੇ ਕਿ ਚੰਦਰਮਾ ਦੇ ਉੱਤੇ ਨਿਊਕਲੀਅਰ ਪਲਾਂਟ ਲਾਏ ਜਾਣ। ਹੱਦ ਹੋ ਗਈ ਹੈ, ਧਰਤੀ ਗਰਕੇ ਤੇ ਚੰਦਰਮਾ ਕਿਉਂ ਰਹਿ ਜਾਵੇ, ਵੀ ਉਹ ਚੰਨ ਕਿਉਂ ਰਹਿ ਜਾਵੇ? ਧਰਤੀ ਤਾਂ ਗਰਕੇ ਹੀ ਗਰਕੇ, ਪਰ ਚੰਨ ਵੀ ਨਾ ਬਚੇ, ਵੀ ਅਸੀਂ ਤਾਂ ਮਰੀਏ ਤੇ ਬਾਕੀ ਕਿਉਂ ਰਹਿਣ? ਇਹ ਬੰਦੇ ਦੀ ਸੋਚ ਹੈ ਔਰ ਬੰਦਾ ਕਹਿ ਰਿਹਾ ਮੈਂ ਵਿਕਸਿਤ ਹੋ ਰਿਹਾ ਵਾਂ। ਗੁਰਬਾਣੀ ਕਹਿੰਦੀ ਜਿਹੜੀ ਚੀਜ਼ ਖੋਜਣੀ ਸੀ ਉਹ ਨਹੀਂ ਖੋਜੀ। ਹਾਲਾਂਕਿ ਬਾਹਰ ਦੀ ਖੋਜ ਨੇ ਮਨੁੱਖ ਨੂੰ ਬਹੁਤ ਕੁਛ ਦਿੱਤਾ ਹੈ। ਅੱਜ ਆਪਾਂ ਪੱਖਿਆਂ ਥੱਲੇ ਬੈਠੇ ਹਾਂ, ਇਹ ਵੀ ਕਿਸੇ ਵਿਗਿਆਨੀ ਦੀ ਖੋਜ ਹੈ। ਅੱਜ ਰਾਤ ਦੇ ਸਮੇਂ ਦਿਨ ਵਰਗਾ ਪ੍ਰਤੀਤ ਹੁੰਦਾ, ਇਹ ਵੀ ਕਿਸੇ ਵਿਗਿਆਨੀ ਦੀ ਖੋਜ ਹੈ। ਤੁਹਾਡੇ ਮੇਰੇ ਦਰਮਿਆਨ ਜਿਹੜੀ ਆਵਾਜ਼ ਪਹੁੰਚ ਰਹੀ ਹੈ, ਗੱਲ ਹੋ ਰਹੀ ਹੈ, ਇਹ ਵੀ ਕਿਸੇ ਵਿਗਿਆਨੀ ਦੀ ਖੋਜ ਹੈ। ਖੋਜ ਮਾੜੀ ਨਹੀਂ ਹੈ, ਪਰ ਇੱਕ ਖੋਜ ਉਹ ਹੈ ਜਿਹੜੀ ਸੰਤੁਸ਼ਟੀ ਪੈਦਾ ਕਰਦੀ ਹੈ, ਇੱਕ ਖੋਜ ਉਹ ਹੈ ਜਿਹੜੀ ਮਨੁੱਖ ਦੇ ਅੰਦਰ ਅਸ਼ਾਂਤੀ ਪੈਦਾ ਕਰ ਦਿੰਦੀ ਹੈ ਕਿ ਬੰਦਾ ਪਰੇ ਤੋਂ ਪਰੇ, ਪਰੇ ਤੋਂ ਪਰੇ, ਪਰੇ ਤੋਂ ਪਰੇ, ਅੱਗੇ ਤੋਂ ਅੱਗੇ ਹੋਰ ਖੋਜਣਾ ਚਾਹੁੰਦਾ ਹੈ, ਕਹਿੰਦਾ ਨਹੀਂ, ਮਨੁੱਖ ਸੰਤੁਸ਼ਟ ਨਹੀਂ ਹੈ। ਇਸ ਕਰਕੇ ਉਹਦੀ ਖੋਜ ਵੱਧਦੀ ਜਾ ਰਹੀ ਹੈ। ਵਿਗਿਆਨੀਆਂ ਦੀ ਅੱਜ ਦੀ ਖੋਜ ਉਹ ਅਗਲੇ ਪਲ ਨੂੰ ਕੱਟ ਸਕਦੇ ਨੇ, ਕਿਉਂ? ਇਸ ਤੋਂ ਵੀ ਕੋਈ ਚੰਗੀ ਖੋਜ ਹੱਥ ਲੱਗ ਗਈ, ਉਹਨਾਂ ਕਹਿਣਾ ਥਿਉਰੀ ਗਲਤ ਹੈ। ਉਹ ਆਪਣੀ ਕਹੀ ਹੋਈ ਗੱਲ ਨੂੰ ਹੀ ਗਲਤ ਸਾਬਤ ਕਰ ਦਿੰਦੇ ਨੇ। ਕਿਉਂ? ਉਹ ਕਹਿੰਦੇ ਵੀ ਇਸ ਤੋਂ ਵੀ ਵਧੀਆ ਚੀਜ਼ ਹੱਥ ਲੱਗ ਗਈ ਹੈ, ਇਹ ਤਾਂ ਬੇਕਾਰ ਹੋ ਗਈ।
ਤਾਂ ਮਨੁੱਖ ਸਦੀਆਂ ਤੋਂ ਖੋਜਦਾ ਆ ਰਿਹਾ ਤੇ ਖੋਜਦਾ ਰਿਹਾ ਤੇ ਖੋਜਦਾ ਰਹੇਗਾ, ਪਰ ਗੁਰਬਾਣੀ ਇਹ ਕਹਿੰਦੀ ਹੈ ਤੂੰ ਜਿੰਨਾ ਮਰਜ਼ੀ ਖੋਜ ਲੈ, ਪਰ ਇੱਕ ਗੱਲ ਮੈਂ ਤੈਨੂੰ ਦੱਸ ਦੇਵਾਂ, ਜਿੰਨਾ ਚਿਰ ਤੂੰ ਆਪਣੇ ਅੰਦਰ ਨੂੰ ਨਹੀਂ ਖੋਜੇਗਾ ਨਾ, ਓਨਾ ਚਿਰ ਸੰਤੁਸ਼ਟੀ ਤੈਨੂੰ ਨਹੀਂ ਮਿਲਣ ਵਾਲੀ। ਹੁਣ ਇੱਕ ਸੰਸਾਰ ਬਾਹਰ ਹੈ, ਇੱਕ ਆਪਣੇ ਅੰਦਰ ਹੈ। ਹੁਣ ਜਿਸ ਨੇ ਆਪਣੇ ਅੰਦਰ ਖੋਜ ਕਰ ਲਈ, ਉਹ ਵਿਅਕਤੀ ਜਿਹੜਾ ਹੈ ਸੰਤੁਸ਼ਟੀ ਵਾਲੇ ਪਾਸੇ ਤੁਰ ਪੈਂਦਾ ਹੈ। ਵੈਸੇ ਗਿਆਨੀ ਸੰਤ ਸਿੰਘ ਮਸ਼ਕੀਨ ਨੇ ਇੱਕ ਗੱਲ ਬੜੀ ਪਿਆਰੀ ਆਖੀ। ਉਹਨਾਂ ਆਖਿਆ ਬਾਹਰ ਦੀ ਯਾਤਰਾ ਹੰਕਾਰ ਦੀ ਯਾਤਰਾ ਹੈ, ਅੰਦਰ ਦੀ ਯਾਤਰਾ ਨਿਰੰਕਾਰ ਦੀ ਯਾਤਰਾ ਹੈ। ਜਿੰਨਾ ਮਨੁੱਖ ਬਾਹਰ ਖੋਜਾਂ ਕਰ ਕਰਕੇ ਇਹ ਵਿਕਸਿਤ ਹੋਇਆ, ਓਨਾ ਹੰਕਾਰੀ ਹੁੰਦਾ ਗਿਆ, ਤੇ ਜਿੰਨਾ ਇਹਨੇ ਅੰਦਰ ਦੀ ਖੋਜ ਕੀਤੀ ਓਨਾ ਨਿਰੰਕਾਰੀ ਹੁੰਦਾ ਗਿਆ, ਓਨਾ ਰੱਬ ਦੇ ਨੇੜੇ ਹੋ ਗਿਆ, ਜਿੰਨਾ ਇਹਨੇ ਆਪਣੇ ਅੰਦਰ ਦੀ ਖੋਜ ਕਰ ਲਈ। ਸਤਿਗੁਰ ਪਾਤਸ਼ਾਹ ਜੀ ਰੱਬੀ ਬਾਣੀ ਅੰਦਰ ਇੱਕ ਬਚਨ ਫਰਮਾਉਂਦੇ ਨੇ, ਮਨ ਮਾਨਕ ਜਿਨ ਪਰਖਿਆ ਗੁਰ ਸ਼ਬਦੀ ਵਿਚਾਰ। ਮਹਾਰਾਜ ਆਖਦੇ ਨੇ ਮਨ ਬੜਾ ਕੀਮਤੀ ਇੱਕ ਮੋਤੀ ਹੈ। ਮਨ ਮਾਨਕ ਜਿਨ ਪਰਖਿਆ, ਜਿਨੇ ਮਨ ਰੂਪੀ ਮੋਤੀ ਨੂੰ ਪਰਖ ਲਿਆ, ਪਰ ਪਰਖਿਆ ਕਿੰਨੇ? ਗੁਰ ਸ਼ਬਦੀ ਵਿਚਾਰ। ਜਿਹਦੇ ਕੋਲ ਗੁਰੂ ਸ਼ਬਦ ਦੀ ਵਿਚਾਰ ਹੈ, ਉਹੀ ਆਪਣੇ ਮਨ ਨੂੰ ਪਰਖ ਸਕਦਾ ਹੈ। ਸੇ ਜਨ ਵਿਰਲੇ ਜਾਣੀਐ ਕਲਯੁਗ ਵਿੱਚ ਸੰਸਾਰ। ਉਹ ਬਹੁਤ ਥੋੜੇ ਨੇ ਜਿਨ੍ਹਾਂ ਨੇ ਆਪਣੇ ਮਨ ਨੂੰ ਪਰਖਿਆ, ਨਹੀਂ ਤਾਂ ਦੁਨੀਆ ਦੇ ਅੰਦਰ, ਸੰਸਾਰ ਦੇ ਅੰਦਰ ਉਹਨਾਂ ਦੀ ਗਿਣਤੀ ਜ਼ਿਆਦਾ ਹੈ ਜਿਹੜੇ ਕੇਵਲ ਬਾਹਰ ਹੀ ਪਰਖ ਰਹੇ ਨੇ, ਬਾਹਰ ਹੀ ਪਰਖਾਂ ਤੇ ਖੋਜਾਂ ਕਰ ਰਹੇ ਨੇ। ਦੁਨੀਆ ਨੂੰ ਖੋਜ ਖੋਜ ਕੇ ਮਨੁੱਖ ਥੱਕ ਗਿਆ, ਪਰ ਹੱਥ ਪੱਲੇ ਕੁਛ ਨਹੀਂ ਪਿਆ। ਪਰ ਜਿਨ੍ਹਾਂ ਆਪਣੇ ਅੰਦਰ ਨੂੰ ਖੋਜਿਆ, ਉਹਨਾਂ ਦਾ ਜੀਵਨ ਸਫਲਾ ਹੋ ਗਿਆ। ਇੱਕ ਹੋਰ ਪਾਵਨ ਬਾਣੀ ਦਾ ਬਚਨ ਆਉਂਦਾ ਏ, ਮਹਾਰਾਜ ਆਖਦੇ ਨੇ ਇਹ ਮਨ ਆਰਸੀ ਕੋਈ ਗੁਰਮੁਖ ਵੇਖੈ। ਆਰਸੀ ਕਹਿੰਦੇ ਨੇ ਸ਼ੀਸ਼ੇ ਨੂੰ। ਗੁਰੂ ਸਾਹਿਬ ਆਖਦੇ ਨੇ ਮਨ ਕੀ ਹੈ? ਇੱਕ ਸ਼ੀਸ਼ਾ ਹੈ, ਪਰ ਕੋਈ ਗੁਰੂ ਦੀ ਸ਼ਰਨ ਪਵੇ ਤੇ ਇਸ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਵੇਖ ਸਕੇ। ਵਾਕਿਆ ਹੈ ਸ਼ੀਸ਼ਾ ਹੀ ਹੈ ਬੰਦੇ ਦਾ ਮਨ। ਤੁਸੀਂ ਅੱਜ ਤੋਂ ਪੰਜਾਹ ਸਾਲ ਪੁਰਾਣੀ ਆਪਣੀ ਤਸਵੀਰ ਵੇਖਣੀ ਹੋਵੇ ਤੇ ਝਾਤੀ ਮਾਰ ਲਵੋ, ਤੁਸੀਂ ਮੁਨਕਰ ਨਹੀਂ ਹੋ ਸਕਦੇ। ਤੁਹਾਡਾ ਮਨ ਤੁਹਾਨੂੰ ਪੰਜਾਹ ਸਾਲ ਪੁਰਾਣੀ ਚੀਜ਼ ਵੀ ਵਿਖਾ ਦੇਵੇਗਾ। ਤੁਸੀਂ ਉੱਥੇ ਗਏ ਸੀ, ਉੱਥੇ ਬੈਠੇ ਸੀ, ਤੁਸੀਂ ਆਹ ਕਰਮ ਇੱਦਾਂ ਕੀਤਾ ਸੀ। ਤੁਹਾਡਾ ਮਨ ਸ਼ੀਸ਼ਾ ਹੈ, ਉਹਨੇ ਤੁਹਾਨੂੰ ਸਭ ਕੁਛ ਦਿਖਾ ਦੇਣਾ, ਪਰ ਦਿਖਾਵੇਗਾ ਉਦੋਂ ਜਦੋਂ ਸਾਫ਼ ਹੋਵੇਗਾ। ਜੇ ਮੈਲਾ ਹੋਇਆ ਤੇ ਫਿਰ ਨਹੀਂ, ਜੇ ਮੈਲਾ ਹੋਇਆ ਫਿਰ ਨਹੀਂ ਦਿਸੇਗਾ। ਮਨੁੱਖ ਦਾ ਅੰਧਕਾਰ ਵਿੱਚ ਜਾਣ ਦਾ, ਵਿਸ਼ੇ ਵਿਕਾਰਾਂ ਵਿੱਚ ਡੁੱਬਣ ਦਾ ਤੇ ਪਾਪਾਂ ਦੇ ਰਾਹ ਤੇ ਤੁਰਨ ਦਾ ਕਾਰਨ ਇਹ ਹੈ ਕਿ ਮਨ ਦੇ ਅੱਗੇ ਜੰਗਾਲ ਲੱਗ ਚੁੱਕਿਆ ਹੈ। ਇਸ ਕਰਕੇ ਇਹਨੂੰ ਨਜ਼ਰ ਹੀ ਨਹੀਂ ਆਉਂਦਾ ਵੀ ਮੈਂ ਕੀ ਕਰ ਰਿਹਾ। ਗੁਰੂ ਸਾਹਿਬ ਦੀ ਬਾਣੀ ਕਹਿ ਰਹੀ ਹੈ, ਇਹ ਮਨ ਆਰਸੀ ਕੋਈ ਗੁਰਮੁਖ ਵੇਖੈ, ਮੋਰਚਾ ਨਾ ਲਾਗੈ ਜਾਂ ਹਉਮੈ ਸੁਖ ਹੈ। ਜਦੋਂ ਹੰਕਾਰ ਦਾ ਜੰਗਾਲ ਇਸ ਮਨ ਨੂੰ ਲੱਗ ਜਾਂਦਾ ਹੈ ਨਾ, ਤੇ ਫਿਰ ਇਹਨੂੰ ਆਪਣਾ ਆਪਾ ਕਦੀ ਨਜ਼ਰ ਨਹੀਂ ਆਉਂਦਾ। ਪ੍ਰੋਫੈਸਰ ਸਾਹਿਬ ਸਿੰਘ ਡੀਲਿਟ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਪਹਿਲੀ ਵਾਰ ਟੀਕਾ ਗ੍ਰਾਮਰ ਦੇ ਅਨੁਸਾਰ ਕੀਤਾ, ਵਿਆਕਰਨ ਦੇ ਅਨੁਸਾਰ ਕੀਤਾ। ਹਾਲਾਂਕਿ ਪਹਿਲਾਂ ਵੀ ਬਹੁਤ ਸਾਰੇ ਟੀਕੇ ਗੁਰੂ ਗ੍ਰੰਥ ਸਾਹਿਬ ਦੇ ਹੋਏ ਸਨ, ਪਰ ਸਭ ਤੋਂ ਪਹਿਲਾਂ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਜਦੋਂ ਉਹਨਾਂ ਵਿਆਕਰਨ ਦੇ ਅਨੁਸਾਰ ਕੀਤਾ, ਤਾਂ ਯਾਦ ਰੱਖਣਾ ਉਹਨਾਂ ਨੇ ਇਸ ਟੀਕੇ ਦਾ ਨਾਂ ਜਿਹੜਾ ਰੱਖਿਆ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਰਪਣ। ਤੇ ਦਰਪਣ ਦਾ ਅਰਥ ਵੀ ਹੁੰਦਾ ਹੈ ਸ਼ੀਸ਼ਾ। ਉਹ ਕਹਿੰਦੇ ਵੀ ਸਿੱਖਾ, ਤੇਰੀ ਮੱਤ ਇੰਨੀ ਵਿਕਸਿਤ ਨਹੀਂ ਹੋਈ, ਤੇਰੀ ਬੁੱਧੀ ਇੰਨੀ ਵਿਕਸਿਤ ਨਹੀਂ ਹੋਈ, ਤੂੰ ਇੰਨਾ ਵਿਕਸਿਤ ਨਹੀਂ ਹੋ ਪਾਇਆ ਕਿ ਤੂੰ ਆਪਣੇ ਅੰਦਰ ਝਾਤੀ ਮਾਰ ਲਵੇ, ਪਰ ਇੱਕ ਕੰਮ ਕਰੀਂ, ਤੂੰ ਗੁਰੂ ਗ੍ਰੰਥ ਸਾਹਿਬ ਦੇ ਆ ਕੇ ਦਰਸ਼ਨ ਕਰ ਲਈ। ਜਿੱਦਣ ਤੂੰ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੇਗਾ, ਗੁਰੂ ਗ੍ਰੰਥ ਸਾਹਿਬ ਦਰਪਣ ਵਾਂਗ ਨੇ ਤੇਰੇ ਅੰਦਰ ਦੀ ਸਾਰੀ ਤਸਵੀਰ ਤੈਨੂੰ ਵਿਖਾ ਦੇ। ਗੁਰੂ ਦੀ ਬਾਣੀ ਤੇਰੇ ਅੰਦਰ ਦੀ ਤਸਵੀਰ ਤੈਨੂੰ। ਸੱਚ ਤਾਂ ਇਹ ਹੈ ਵੀ ਸਿੱਖ ਨੇ ਨਿਤਨੇਮ ਕਰਨਾ ਸੀ ਤੇ ਸਵੇਰੇ ਉਹਨੇ ਆਪਣੀ ਤਸਵੀਰ ਵਿੱਚੋਂ ਵੇਖਣੀ ਸੀ। ਇਹਨੇ ਸ਼ਾਮੀ ਰਹਿਰਾਸ ਸਾਹਿਬ ਕਰਨਾ ਸੀ ਤੇ ਆਪਣਾ ਆਪਾ ਵੇਖਣਾ ਸੀ ਵੀ ਸਾਰਾ ਦਿਨ ਵਿੱਚ ਮੈਂ ਕੀ ਕੀਤਾ। ਪਰ ਅਫਸੋਸ ਕਿ ਬੰਦੇ ਨੇ ਇਹ ਗੱਲ ਨੂੰ ਸਮਝਿਆ ਨਹੀਂ ਵੀ ਗੁਰਬਾਣੀ ਉਹ ਮਹਾਨ ਸ਼ੀਸ਼ਾ ਹੈ ਜਿਹੜਾ ਕਦੀ ਝੂਠ ਨਹੀਂ ਬੋਲਦਾ। ਸ਼ੀਸ਼ਾ ਇੱਕ ਐਸਾ ਸੱਚਾ ਮਿੱਤਰ ਹੈ ਜਿਹਨੇ ਕਦੀ ਝੂਠ ਨਹੀਂ ਬੋਲਣਾ। ਦੁਨੀਆ ਦੇ ਅੰਦਰ ਜਿੰਨੇ ਤੁਹਾਡੇ ਮਿੱਤਰ ਨੇ, ਹੋ ਸਕਦਾ ਤੁਹਾਡੀ ਵਡਿਆਈ ਕਰਦੇ ਹੋਏ ਤੁਹਾਡੇ ਆਪਣੇ ਵੀ ਉਹ ਖੁਸ਼ਾਮਦ ਪੱਖੋਂ ਜਾਂ ਵੈਸੇ ਵੀ ਤੁਹਾਨੂੰ ਕਿਤੇ ਬੁਰਾ ਨਾ ਲੱਗ ਜਾਵੇ ਤੇ ਉਹ ਕਹਿ ਦੇਣਗੇ ਨਹੀਂ ਨਹੀਂ ਤੂੰ ਤੇ ਬਹੁਤ ਚੰਗਾ ਹੈ। ਪਰ ਇੱਕ ਸ਼ੀਸ਼ਾ ਮਿੱਤਰ ਐਸਾ ਹੈ, ਉਹਨੇ ਨਹੀਂ ਇਹ ਕਹਿਣਾ ਵੀ ਤੂੰ ਚੰਗਾ ਹੈ। ਜੇ ਤੂੰ ਮਾੜਾ ਹੈ ਤੇ ਉਹਨੇ ਕਹਿ ਦੇਣਾ ਮਾੜਾ ਹੈ, ਜੇ ਤੂੰ ਚੰਗਾ ਹੈ ਤੇ ਉਹਨੇ ਕਹਿ ਦੇਣਾ ਚੰਗਾ ਹੈ। ਉਹਨੇ ਝੂਠ ਨਹੀਂ ਬੋਲਣਾ, ਸ਼ੀਸ਼ਾ ਝੂਠ ਨਹੀਂ ਬੋਲਦਾ, ਉਹਨੇ ਦੱਸ ਦੇਣਾ।
ਗੁਰੂ ਸਾਹਿਬ ਆਖਦੇ ਨੇ, ਕਾਸ਼ ਗੁਰੂ ਦੀ ਸ਼ਰਨ ਵਿੱਚ ਤੂੰ ਆਵੇਂ ਤੇ ਗੁਰੂ ਤੇਰੇ ਇਸ ਮਨ ਨੂੰ ਸਾਫ਼ ਕਰ ਦੇਵੇ, ਤੇਰੇ ਹੰਕਾਰ ਦੇ ਜੰਗਾਲ ਨੂੰ ਲਾਹ ਦੇਵੇ ਤੇ ਤੇਰੇ ਵਿੱਚੋਂ ਤੇਰੀ ਤਸਵੀਰ ਤੈਨੂੰ ਨਜ਼ਰ ਆਵੇ। ਮਨ ਇੱਕ ਅਲੋਕਾਰ ਸ਼ਕਤੀ ਹੈ ਸਾਡੇ ਕੋਲ, ਜਿਹੜੀ ਪਰਮਾਤਮਾ ਦੀ ਬਹੁਤ ਵੱਡੀ ਬਖਸ਼ਿਸ਼ ਹੈ। ਹੁਣ ਇਹ ਮਿਸਾਲ ਦੇ ਤੌਰ ਤੇ ਸਮਝੀਏ ਤੇ ਮਨ ਇੱਕ ਬੇੜੀ ਹੈ, ਆਪਾਂ ਇਹਦੇ ਵਿੱਚ ਸਵਾਰ ਹੁੰਨੇ ਆ। ਹੁਣ ਬੇੜੀ ਸਾਨੂੰ ਡੋਬ ਵੀ ਸਕਦੀ ਹੈ ਤੇ ਕਿਨਾਰੇ ਤੇ ਵੀ ਲਾ ਸਕਦੀ ਹੈ। ਇਹੀ ਮਨ ਸਾਨੂੰ ਡੋਬ ਵੀ ਸਕਦਾ ਹੈ ਤੇ ਇਹੀ ਮਨ ਸਾਨੂੰ ਕਿਨਾਰੇ ਤੇ ਵੀ ਲਾ ਸਕਦਾ ਹੈ। ਇਸ ਕਰਕੇ ਗੁਰਬਾਣੀ ਵਿੱਚ ਪਾਤਸ਼ਾਹ ਜੀ ਨੇ ਮਨ ਨੂੰ ਸੰਬੋਧਨ ਹੋ ਕੇ ਬਚਨ ਕੀਤੇ, ਰੇ ਮਨ ਮੇਰੇ ਤੂੰ ਹਰ ਸਿਉ ਜੋਰ, ਹੇ ਮੇਰੇ ਮਨ ਤੂੰ ਮੈਨੂੰ ਹਰੀ ਦੇ ਚਰਨਾਂ ਨਾਲ ਜੋੜੀ, ਕਿਤੇ ਡੋਬ ਨਾ ਦੇਵੀਂ। ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਬਾਣੀ ਵਿੱਚ ਬਾਰ-ਬਾਰ ਇਸ ਗੱਲ ਦਾ ਜ਼ਿਕਰ ਆਵੇਗਾ। ਮਹਾਰਾਜ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ, ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੇ, ਨਾਹੀ ਤੇਰੇ ਨਾਲੇ ਸਾਥ ਤੇਰੇ ਚੱਲੇ, ਨਾਹੀ ਤਿਸ ਨਾਲ ਕਿਉ ਚਿਤ ਲਾਈਐ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛਤਾਈਐ। ਮਹਾਰਾਜ ਬਾਰ-ਬਾਰ ਇਸ ਮਨ ਨੂੰ ਸੰਬੋਧਨ ਹੁੰਦੇ ਨੇ ਤੇ ਮਨ ਨੂੰ ਕਹਿੰਦੇ, ਮਨਾ ਵੇਖੀ ਤੂੰ ਕਿਤੇ ਮੈਨੂੰ ਡੋਬ ਨਾ ਦੇਵੀਂ, ਤੂੰ ਮੈਨੂੰ ਉਸ ਹਰੀ ਦੇ ਚਰਨਾਂ ਨਾਲ ਜੋੜ ਕੇ ਰੱਖ। ਇਹਦਾ ਮਤਲਬ ਮਨ ਇੱਕ ਬੜੀ ਵੱਡੀ ਪਾਵਰ ਹੈ ਬੰਦੇ ਕੋਲ, ਬੜੀ ਵੱਡੀ ਸ਼ਕਤੀ ਹੈ। ਅੱਗੇ ਜਦੋਂ ਵਿਸਥਾਰ ਨਾਲ ਇਹਦਾ ਵਿਚਾਰ ਕਰਾਂਗੇ ਤੇ ਸਾਰੀ ਜਿਹੜੀ ਇਹਦੀ ਗੱਲਬਾਤ ਖੁੱਲ੍ਹ ਕੇ ਸਾਹਮਣੇ ਆਵੇਗੀ, ਪਤਾ ਲੱਗੇਗਾ ਵੀ ਮਨ ਕਿਵੇਂ ਖੁਆਰ ਕਰਦਾ, ਕਿਵੇਂ ਮਨ ਜੋੜਦਾ, ਕਿਵੇਂ ਮਨ ਇੱਕ ਵੱਡੀ ਤਾਕਤ ਹੈ ਤੇ ਅਸੀਂ ਮਨ ਦੇ ਨਾਲ ਕੀ ਕੁਛ ਕੀਤਾ ਹੈ ਜਾਂ ਮਨ ਨੇ ਸਾਡਾ ਕੀ ਨੁਕਸਾਨ ਕੀਤਾ ਹੈ ਅੱਜ ਤੱਕ। ਹੁਣ ਗੁਰੂ ਪਾਤਸ਼ਾਹ ਜੀ ਆਖਦੇ ਨੇ ਮਨ ਕੀ ਹੈ? ਜਿੰਨੀਆਂ ਵੀ ਸਾਡੇ ਦਿਮਾਗ ਦੀਆਂ ਵਿਚਾਰਾਂ ਨੇ, ਜਿੰਨੇ ਵੀ ਸਾਡੇ ਥਾਟਸ ਨੇ, ਸਾਡੇ ਸੰਕਲਪ ਵਿਕਲਪ ਨੇ, ਸਾਡੇ ਵਿਚਾਰ ਨੇ, ਉਹਨਾਂ ਸਾਰਿਆਂ ਦਾ ਸਮੂਹ ਸਾਡਾ ਮਨ ਹੈ। ਜਿੰਨੇ ਵੀ ਸਾਡੇ ਸੂਝ ਹੋ ਗਈ, ਸਮਝ ਹੋ ਗਈ, ਸਿਆਣਪ ਹੋ ਗਈ, ਚਤੁਰਾਈ ਹੋ ਗਈ, ਜਿੰਨਾ ਵੀ ਕੁਛ ਹੈ ਸਾਡੇ ਵਿਚਾਰਾਂ ਦਾ ਸਮੂਹ, ਉਹ ਸਾਰੇ ਦਾ ਸਾਰਾ ਸਾਡਾ ਮਨ ਹੀ ਹੈ। ਔਰ ਇੱਕ ਵਿਅਕਤੀ ਦੇ ਮਨ ਵਿੱਚ ਇੱਕ ਦਿਨ ਵਿੱਚ ਸੱਠ ਹਜ਼ਾਰ ਵਿਚਾਰ ਪੈਦਾ ਹੁੰਦੇ ਨੇ।
ਇੱਕ ਵਿਅਕਤੀ ਦੇ ਮਨ ਵਿੱਚ ਰੋਜ਼ਾਨਾ ਸੱਠ ਹਜ਼ਾਰ ਵਿਚਾਰ ਪੈਦਾ ਹੁੰਦੇ ਨੇ। ਤੁਸੀਂ ਅੰਦਾਜ਼ਾ ਲਾ ਕੇ ਵੇਖੋ, ਇੱਕ ਆ ਰਿਹਾ, ਦੂਜਾ ਜਾ ਰਿਹਾ, ਦੂਜਾ ਆ ਰਿਹਾ, ਤੀਜਾ ਜਾ ਰਿਹਾ, ਚੌਥਾ, ਹਰ ਪਲ ਹਰ ਵੇਲੇ ਇੱਕ ਵਿਚਾਰ ਜਨਮ ਲੈਂਦਾ, ਦੂਜਾ ਪਿੱਛੇ ਰਹਿ ਜਾਂਦਾ, ਫਿਰ ਨਵਾਂ ਜਨਮ ਲੈਂਦਾ, ਫਿਰ ਪਿੱਛੇ ਰਹਿ ਜਾਂਦਾ। ਮਨ ਸੱਠ ਹਜ਼ਾਰ ਵਿਚਾਰਾਂ ਰੋਜ਼ ਜਿਹੜੀਆਂ ਉਹ ਨਵੀਆਂ ਜਿਹੜੀਆਂ ਪੈਦਾ ਕਰਦਾ ਹੈ, ਤੇ ਉਹ ਫਿਰ ਤੁਸੀਂ ਅੰਦਾਜ਼ਾ ਲਾਓ ਵੀ ਕਿੰਨੀ ਵੱਡੀ ਇਹ ਸ਼ਕਤੀ ਹੈ ਸਾਡੇ ਕੋਲ, ਕਿੰਨੀ ਵੱਡੀ ਪਾਵਰ ਹੈ ਕਿ ਇੰਨੇ ਵੱਡੇ ਵਿਚਾਰਾਂ ਨੂੰ ਲੈ ਕੇ ਮਨ, ਜੇ ਸੱਠ ਹਜ਼ਾਰ ਇੱਕ ਤੇ ਇੱਕ ਆਮ ਬੰਦੇ ਦੀ ਜ਼ਿੰਦਗੀ ਸੱਠ ਸਾਲ ਹੋਵੇ ਤੇ ਅੰਦਾਜ਼ਾ ਲਾ ਲਓ ਕਿੰਨੇ ਹਜ਼ਾਰ ਵਿਚਾਰ ਬਣ ਗਏ। ਹੁਣ ਜਿਹੜਾ ਮਨ ਇੱਕ ਥਾਂ ਤੇ ਟਿਕ ਕੇ ਬੈਠੇ ਨਾ ਨਾ, ਉਸ ਮਨ ਨੂੰ ਕਿਹਾ ਜਾਂਦਾ ਚੰਚਲ। ਜਿਹੜਾ ਮਨ ਇੱਕ ਥਾਂ ਤੇ ਨਹੀਂ ਟਿਕ ਕੇ ਬੈਠਦਾ, ਉਹਨੂੰ ਕਿਹਾ ਜਾਂਦਾ ਚੰਚਲ। ਚੰਚਲ ਦਾ ਅਰਥ ਹੀ ਹੁੰਦਾ ਹੈ ਚੱਲ ਚਲਾ ਚੱਲ, ਜਿਹੜਾ ਰੁਕਦਾ ਨਹੀਂ, ਜਿਹੜਾ ਬੈਠਦਾ ਨਹੀਂ, ਜਿਹੜਾ ਟਿਕਦਾ ਨਹੀਂ ਹੈ। ਇੱਕ ਪਲ ਕੁਛ ਹੈ, ਦੂਜੇ ਪਲ ਕੁਛ ਹੈ, ਤੀਜੇ ਪਲ ਕੁਛ ਹੈ। ਇੱਕ ਪਲ ਇਹ ਕਹਿੰਦਾ ਬਾਣੀ ਪੜ੍ਹ ਲਈਏ, ਦੂਜੇ ਪਲ ਕਹਿੰਦਾ ਕੋਈ ਗੱਲ ਨਹੀਂ ਅਜੇ ਸਮਾਂ ਪਿਆ ਫਿਰ ਪੜ੍ਹ ਲਵਾਂਗੇ, ਅਗਲੇ ਪਲ ਕਹਿੰਦਾ ਨਹੀਂ ਨਹੀਂ ਪੜ੍ਹ ਲੈ, ਕੀ ਪਤਾ ਸਮਾਂ ਨਾ ਲੱਗੇ, ਫਿਰ ਕਹਿੰਦਾ ਨਹੀਂ ਕੋਈ ਗੱਲ ਨਹੀਂ ਸਮਾਂ ਨਹੀਂ ਲੱਗੇਗਾ ਸ਼ਾਮੀ ਪੜ੍ਹ ਲਵਾਂਗੇ। ਇਹੀ ਮਨ ਹੈ, ਹਰ ਪਲ ਤੁਹਾਨੂੰ ਕਦੀ ਖੁਆਰ ਵੀ ਕਰੇਗਾ, ਕਦੀ ਮੋਟੀਵੇਟ ਵੀ ਕਰੇਗਾ। ਪਰ ਇਹ ਮਨ ਟਿਕੇ, ਪਰ ਕਿਵੇਂ ਟਿਕੇ, ਇਹਦੀ ਵਿਚਾਰ ਆਪਾਂ ਕੱਲ੍ਹ ਸਾਂਝੀ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨ, ਜੋ ਮਨ ਸਾਡਾ ਭਟਕਦਾ ਹੈ ਜਾਂ ਖੁਆਰ ਕਰਦਾ ਹੈ, ਜਿਨ੍ਹਾਂ ਦਾ ਮਨ ਨਹੀਂ ਟਿਕਦਾ, ਗੁਰੂ ਸਾਹਿਬ ਕਿਰਪਾ ਕਰਨ ਗੁਰਬਾਣੀ ਦੀ ਵਿਚਾਰ ਸਮਝ ਕੇ ਆਪਾਂ ਇਸ ਮਨ ਨੂੰ, ਖਿੰਡੇ ਹੋਏ ਮਨ ਨੂੰ ਇੱਕ ਥਾਂ ਤੇ ਟਿਕਾਣ ਦਾ ਯਤਨ ਕਰਾਂਗੇ। ਗੁਰੂ ਸਾਹਿਬ ਸਭਨਾਂ ਦੀ ਹਾਜ਼ਰੀ ਪ੍ਰਵਾਨ ਕਰਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿ।